ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਤਹਿਤ ਅੱਜ ਪੰਜਾਬ ਪੁਲਿਸ ਨੇ ਜਿਹੜੀ ਹੈ ਘਰਾਂ ਦੀ ਚੈਕਿੰਗ ਕੀਤੀ ਗਈ ਹੈ ਪੰਜਾਬ ਪੁਲਿਸ ਦੇ ਵੱਲੋਂ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਲੋਕ ਪਿੰਡਾਂ ਦੇ ਵਿੱਚ ਨਸ਼ਾ ਕਰਦੇ ਨੇ, ਉਹ ਇਸ ਡਰ ਨੂੰ ਜਿਹੜੇ ਆ ਨਸ਼ਾ ਛੱਡ ਸਕਣ। ਤਾਂ ਦੱਸਦੇ ਕਿ Jagraon ਪੁਲਿਸ ਨੇ ਭਾਰੀ ਫੋਰਸ ਦੇ ਨਾਲ ਜਿਹੜੀ ਆ ਸ਼ੱਕੀ ਘਰਾਂ ਦੇ ਵਿੱਚ ਚੈਕਿੰਗ ਕੀਤੀ ਹੈ, ਜਿਸ ਦੇ ਦੌਰਾਨ ਤੁਸੀਂ ਸਾਫ਼ ਤੌਰ ਤੇ ਸਕਰੀਨ ਤੇ ਦੇਖ ਸਕਦੇ ਹੋ ਕਿਵੇਂ ਜਿਹੜੇ ਆ Jagraon ਐਸਐਸਪੀ ਦੀ ਨਿਗਰਾਨੀ ਹੇਠ ਜਿਹੜੀ ਆ ਭਾਰੀ ਫੋਰਸ ਦੇ ਨਾਲ ਸ਼ੱਕੀ ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਇਹ ਘਰ ਉਹਨਾਂ ਦੇ ਆ ਕਿ ਜਿਨ੍ਹਾਂ ਦੇ ਖਿਲਾਫ ਜਿਹੜੇ ਆ ਐਨਡੀਪੀਐਸ ਐਕਟ ਜਿਹੜੇ ਆ ਮਾਮਲੇ ਦਰਜ ਨੇ। ਤਾਂ ਦੱਸਦੇ ਕਿ Jagraon ਇਲਾਕੇ ਨੂੰ ਨਸ਼ਾ ਮੁਕਤ ਬਣਾਉਣ ਦੇ ਮਕਸਦ ਦੇ ਨਾਲ Jagraon ਪੁਲਿਸ ਲਗਾਤਾਰ ਉਪਰਾਲੇ ਕਰ ਰਹੀ ਹੈ ਤੇ ਇਸੇ ਲੜੀ ਵਿੱਚ ਅੱਜ Jagraon ਇਲਾਕੇ ਦੇ ਕਈ ਸਲਮ ਏਰੀਆ ਦੇ ਵਿੱਚ ਐਸਐਸਪੀ ਅੰਕੁਰ ਗੁਪਤਾ ਦੀ ਅਗਵਾਈ ਹੇਠ ਐਸਪੀਡੀ ਜਸਜੋਤ ਸਿੰਘ ਦੇ ਵੱਲੋਂ ਕਾਸ ਆਪਰੇਸ਼ਨ ਚਲਾਇਆ ਗਿਆ। ਜਿਹੜੇ ਲੋਕਾਂ ਤੇ ਪੁਲਿਸ ਨੂੰ ਸ਼ੱਕ ਸੀ, ਯਾਨੀ ਕਿ ਜਿਨ੍ਹਾਂ ਦੇ ਖਿਲਾਫ ਸ਼ੱਕ ਸੀਗਾ ਕਿ ਇਹ ਨਸ਼ਾ ਵੇਚਦੇ ਨੇ, ਉਹਨਾਂ ਦੇ ਘਰ ਦੇ ਵਿੱਚ ਜਿਹੜੀ ਆ ਪੁਲਿਸ ਦੇ ਵੱਲੋਂ ਤਲਾਸ਼ੀ ਲਿੱਤੀ ਗਈ ਹੈ। ਤਾਂ ਇਸ ਮੌਕੇ ਪੁਲਿਸ ਨੇ ਮੁਹੱਲਾ ਮਾਈ ਜੀਨਾ, ਗਾਂਧੀ ਨਗਰ, ਰਾਣੀਵਾਲਾ, ਖੂਹ ਵਰਗੇ ਸਲਮ ਏਰੀਆ ਦੇ ਵਿੱਚ ਜਿਹੜੀ ਹੈ ਘਰਾਂ 'ਚ ਜਾ ਕੇ ਤਲਾਸ਼ੀ ਕੀਤੀ ਹੈ। ਨਸ਼ਾ ਵੇਚਣ ਵਾਲੇ ਨਸ਼ਾ ਤਸਕਰਾਂ ਜਾਂ ਫਿਰ ਉਹਨਾਂ ਦੇ ਨਾਲ ਸੰਬੰਧ ਰੱਖਣ ਵਾਲੇ ਲੋਕਾਂ ਨੂੰ ਐਸਐਸਪੀ ਅੰਕੁਰ ਗੁਪਤਾ ਨੇ ਸਖਤ ਵਾਰਨਿੰਗ ਦੇ ਦਿੱਤੀ ਹੈ। ਉਹਨਾਂ ਨੇ ਕਿਹਾ ਕਿ ਤੁਸੀਂ ਜੇ ਤੇ ਨਸ਼ਾ ਕਰਦੇ ਹੋ, ਆਪਣੇ ਆਪ ਛੱਡ ਦਿਓ, ਜੇ ਤੇ ਆਪਾਂ ਕਾਰਵਾਈ ਕੀਤੀ ਤਾਂ ਵੱਡਾ ਨੁਕਸਾਨ ਹੋਵੇਗਾ। ਤਾਂ ਦੂਜੇ ਪਾਸੇ ਇਹ ਵੀ ਕਿਹਾ ਕਿ ਘਰਾਂ ਦੇ ਵਿੱਚ ਜਾ ਕੇ ਜੇ ਤੁਹਾਡਾ ਕੋਈ ਪਰਿਵਾਰਕ ਮੈਂਬਰ ਨਸ਼ਾ ਕਰਦਾ ਤਾਂ ਉਹਨੂੰ ਜਿਹੜਾ ਆ ਨਸ਼ਾ ਛਡਾਊ ਕੇਂਦਰ ਦੇ ਵਿੱਚ ਦਾਖਲ ਕਰਵਾ ਕੇ ਉਸਦਾ ਜਿਹੜਾ ਨਸ਼ਾ ਛਡਾਇਆ ਜਾ ਸਕਦਾ। ਤਾਂ ਅਜਿਹੇ ਤਾਂ ਜੋ ਪੰਜਾਬ ਸਰਕਾਰ ਵੱਲੋਂ ਇੱਕ ਟੀਚਾ ਮਿੱਥਿਆ ਗਿਆ ਸੀਗਾ ਕਿ ਪੰਜਾਬ ਨੂੰ ਨਸ਼ਾ ਮੁਕਤ ਬਣਾ ਕੇ ਮੁੜ ਤੋਂ ਸੋਨੇ ਦੀ ਚਿੜੀ ਬਣਾਉਣਾ ਆ, ਤਾਂ ਇਸੇ ਤਹਿਤ ਪੰਜਾਬ ਪੁਲਿਸ ਲਗਾਤਾਰ ਪੰਜਾਬ ਨੂੰ ਨਸ਼ਾ ਮੁਕਤ ਕਰਨ ਦੇ ਲਈ ਲਗਾਤਾਰ ਕਾਸ ਆਪਰੇਸ਼ਨ ਚਲਾ ਰਹੀ ਹੈ। ਤਾਂ ਹੁਣ Jagraon ਦੇ ਵਿੱਚ ਵੀ ਐਸਐਸਪੀ ਅੰਕੁਰ ਗੁਪਤਾ ਦੀ ਅਗਵਾਈ ਹੇਠ ਭਾਰੀ ਫੋਰਸ ਦੇ ਨਾਲ ਜਿਹੜੀ ਹੈ ਸ਼ੱਕੀ ਘਰਾਂ ਦੇ ਵਿੱਚ ਚੈਕਿੰਗ ਕੀਤੀ ਗਈ ਹੈ, ਤਾਂ ਜੋ ਜਿਨ੍ਹਾਂ ਦੇ ਘਰਾਂ ਵਿੱਚ ਚੈਕਿੰਗ ਕੀਤੀ ਹੈ, ਜੇ ਉਹਨਾਂ ਦਾ ਕੋਈ ਵੀ ਘਰ ਦਾ ਜੀ ਨਸ਼ਾ ਕਰਦਾ ਹੈ ਤਾਂ ਉਸ ਨੂੰ ਵਾਰਨਿੰਗ ਦੇ ਕੇ ਜਾਂ ਫਿਰ ਉਹਨਾਂ ਨੂੰ ਜਿਹੜਾ ਆ ਨਜ਼ਦੀਕੀ ਜਿਹੜਾ ਨਸ਼ਾ ਛਡਾਊ ਕੇਂਦਰ ਆ ਉੱਥੇ ਦਾਖਲ ਕਰਵਾ ਕੇ ਉਸਦਾ ਨਸ਼ਾ ਛਡਾਇਆ ਜਾ ਸਕੇ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਆ ਇਸੇ ਤਰ੍ਹਾਂ ਹੀ ਹਰ ਪੰਜਾਬ ਦੇ ਹਰ ਇਲਾਕਿਆਂ ਦੇ ਵਿੱਚ, ਹਰ ਸੂਬੇ ਦੇ ਵਿੱਚ ਜਿਹੜਾ ਆ ਨਸ਼ਾ ਕਰਨ ਵਾਲਿਆਂ ਦੇ ਖਿਲਾਫ ਜਿਹੜੀ ਸਖਤ ਕਾਰਵਾਈ ਕੀਤੀ ਜਾਵੇ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਤਾਂ ਜੋ ਪੰਜਾਬ ਨੂੰ ਨਸ਼ਾ ਮੁਕਤ ਬਣਾਇਆ ਜਾ ਸਕੇ। ਤਾਂ ਇਸ ਮਾਮਲੇ ਦੇ ਵਿੱਚ ਐਸਐਸਪੀ ਅੰਕੁਰ ਗੁਪਤਾ ਨੇ ਕੀ ਕੁਝ ਕਿਹਾ, ਆਓ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ।
ਅੱਜ 22 ਜੂਨ 2025 ਨੂੰ ਮਾਨਯੋਗ ਸੀਐਮ ਸਾਹਿਬ ਪੰਜਾਬ ਤੇ ਡੀਜੀਪੀ ਸਾਹਿਬ ਪੰਜਾਬ ਦੀ ਡਾਇਰੈਕਸ਼ਨਸ ਤੇ ਯੁੱਧ ਨਸ਼ਾ ਵਿਰੁੱਧ ਦੇ ਤਹਿਤ Ludhiana rural police ਵੱਲੋਂ ਇੱਕ ਕਾਸੋ ਆਪਰੇਸ਼ਨ ਕੰਡਕਟ ਕੀਤਾ ਜਾ ਰਿਹਾ ਹੈ। ਆਪਾਂ ਅੱਜ Jagraon ਦੇ ਵਿੱਚ ਮਾਈ ਜੀਨਾ ਮਹੱਲਾ ਜਿਹੜਾ ਸਾਡਾ ਹੌਟਸਪੌਟ ਹੈ, ਉੱਥੇ ਆਪਾਂ ਖੜ੍ਹੇ ਹਾਂ। ਉੱਥੇ ਸਾਡੇ ਐਸਪੀਡੀ ਮੈਡਮ ਦੇ ਸੁਪਰਵਿਜ਼ਨ ਹੇਠ, ਡੀਐਸਪੀ Jagraon ਤੇ ਡੀਐਸਪੀ ਡੀ ਉਹਨਾਂ ਦੇ ਨਿਗਰਾਨੀ ਹੇਠ ਇਹ ਸਾਰਾ ਜਿਹੜਾ ਕਾਸੋ ਆਪਰੇਸ਼ਨ ਇਹ ਚੱਲ ਰਿਹਾ। ਤੇ ਇਸੇ ਤਰ੍ਹਾਂ ਤਿੰਨੋਂ ਹੀ ਸਬ ਡਿਵੀਜ਼ਨਾਂ 'ਚ ਮੁੱਲਾਂਪੁਰ, ਦਾਖਾ ਤੇ ਰਾਏਕੋਟ ਵੀ ਕਾਸੋ ਆਪਰੇਸ਼ਨਸ ਕਰਾਏ ਜਾ ਰਹੇ ਹੈ। ਤੋ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਜਿਹੜੇ ਨਸ਼ਾ ਵੇਚਣ ਵਾਲੇ ਹੈ, ਉਹਨਾਂ ਨੂੰ ਵਾਰਨਿੰਗ ਵੀ ਹੈਗੀ ਹੈ ਕਿ ਪੁਲਿਸ ਪਹਿਲਾਂ ਦੀ ਤਰ੍ਹਾਂ ਪੂਰੀ ਤਰ੍ਹਾਂ ਮੁਸਤੈਦ ਹੋ ਕੇ ਜਿਹੜਾ ਲਾਅ ਐਨਫੋਰਸਮੈਂਟ ਉਹ ਕਰਾ ਰਹੀ ਹੈ, ਪਰਚੇ ਵੀ ਦਰਜ ਕਰ ਰਹੀ ਹੈ, ਜੇਲ੍ਹਾਂ ਵਿੱਚ ਪਾ ਰਹੀ ਹੈ ਜਿਹੜੇ ਇਹੋ ਜਿਹੇ ਸਮਗਲਰਸ, ਪੈਡਲਰਸ ਹੈਗੇ ਨੇ। ਤੇ ਨਾਲ ਦੀ ਨਾਲ ਜਿਹੜੇ ਬੰਦੇ ਕੋਈ ਇਸ ਤਰ੍ਹਾਂ ਦੀ ਨਸ਼ੇ ਦੀ ਲਤ ਵਿੱਚ ਲੱਗੇ ਹੋਏ ਆ, ਉਹਨਾਂ ਨੂੰ ਐਡਮਿਟ ਵੀ ਕਰਾ ਰਹੇ ਹਾਂ ਆਪਾਂ, ਓਟ ਸੈਂਟਰਾਂ 'ਚ ਵੀ ਭੇਜ ਰਹੇ ਹਾਂ। ਸੋ ਮਲਟੀ ਪ੍ਰੋਂਗ ਸਟ੍ਰੈਟਜੀ ਦੋਨੋਂ ਪਾਸੋਂ ਅਸੀਂ ਚੱਲ ਰਹੀ ਹੈ ਤੇ ਯੁੱਧ ਨਸ਼ਿਆਂ ਵਿਰੁੱਧ ਦਾ ਬੜਾ ਲੋਕਾਂ ਵੱਲੋਂ ਵੀ ਪੋਜ਼ੀਟਿਵ ਰਿਸਪੌਂਸ ਆ ਰਿਹਾ ਹੈ ਤੇ ਸਾਡੀ ਜਿਹੜੀ ਕਾਰਵਾਈ ਹੈ ਲੁਧਿਆਣਾ ਰੂਰਲ ਪੁਲਿਸ ਦੀ, ਉਹ ਜਾਰੀ ਹੈ। ਧੰਨਵਾਦ, thank you.